ਕਮਲ ਜਦੋਂ ਕੱਚੇ ਪੀਲੇ ਰੰਗ ਦਾ ਸੂਟ ਪਾ ਕੇ ਕਾਲਜ ਲਈ ਤਿਆਰ ਹੋਈ ਤਾਂ ਉਸਦੇ ਬਾਪੂ ਨੇ ਕਿਹਾ, "ਕੁੜੀਏ, ਕਾਲਾ ਟਿੱਕਾ ਲਾ ਲਿਆ ਕਰ, ਐਵੇਂ ਕੋਈ ਮੇਰੀ ਧੀ ਰਾਣੀ ਨੂੰ ਨਜ਼ਰ ਹੀ ਨਾ ਲਗਾ ਦੇਵੇ।" ਕਮਲ ਆਪਣੇ ਬਾਪੂ ਦੀ ਗੱਲ ਸੁਣ ਕੇ ਜ਼ੋਰ ਦੀ ਹੱਸੀ ਤੇ ਆਖਣ ਲੱਗੀ, "ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਤੇਰੀ ਇਹ ਧੀ ਹਮੇਸ਼ਾ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਕੇ ਹੀ ਰਹੇਗੀ।" ਕਮਲ ਬਹੁਤ ਸੋਹਣੀ ਤੇ ਸਮਝਦਾਰ ਸੀ, ਜਿਵੇਂ ਰੱਬ ਨੇ ਉਸ ਨੂੰ ਵਿਹਲੇ ਬਹਿ ਕੇ ਬਣਾਇਆ ਹੋਵੇ। ਉਹ ਪੜ੍ਹਨ ਵਿੱਚ ਵੀ ਹੁਸ਼ਿਆਰ ਸੀ। ਕਮਲ ਦਾ ਬਾਪੂ ਬੰਦ ਸਿੰਘ ਛੋਟਾ ਜਿਹਾ ਕਿਸਾਨ ਸੀ, ਪਰ ਉਸ ਦਾ ਸੁਪਨਾ ਸੀ ਕਿ ਉਹ ਆਪਣੇ ਦੋਨਾਂ ਬੱਚਿਆਂ ਨੂੰ ਪੜ੍ਹਾਵੇ। ਇਸ ਲਈ ਉਸਨੇ ਕਮਲ ਨੂੰ ਡਿਗਰੀ ਕਰਵਾਉਣ ਲਈ ਕਾਲਜ ਵਿੱਚ ਲਗਾ ਦਿੱਤਾ। ਪਰ ਬੇਅੰਤ ਸਿੰਘ ਨੂੰ ਹਮੇਸ਼ਾ ਆਪਣੀ ਧੀ ਦੇ ਵਿਆਹ ਦਾ ਫਿਕਰ ਲੱਗਿਆ ਰਹਿੰਦਾ ਸੀ। ਉਹ ਅਕਸਰ ਫਿਕਰ ਕਰਦਾ ਹੋਇਆ ਕਮਲ ਦੀ ਮਾਂ ਨੂੰ ਕਿਹਾ ਕਰਦਾ ਸੀ ਕਿ ਜਿਸ ਦੀ ਧੀ ਜਵਾਨ ਹੋਵੇ, ਉਸ ਬਾਪ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਪਤਾ ਨਹੀਂ ਮੇਰੀ ਬੱਚੀ ਦੀ ਕਿਸਮਤ ਵਿੱਚ ਕੀ ਲਿਖਿਆ ਹੈ, ਬਸ ਇੱਕ ਵਾਰ ਇਸ ਦਾ ਵਿਆਹ ਹੋ ਜਾਵੇ ਤਾਂ ਮੈਂ ਬੇਫਿਕਰ ਹੋ ਜਾਵਾਂਗਾ। ਕਮਲ ਦਾ ਕਾਲਜ ਵਿੱਚ ਆਖਰੀ ਸਾਲ ਸੀ, ਇਸ ਲਈ ਉਸ ਦਾ ਬਾਪੂ ਸੋਚਦਾ ਕਿ ਬਸ ਹੁਣ ਇਸ ਦਾ ਵਿਆਹ ਕਰ ਦੇਣਾ ਹੈ। ਇਸ ਲਈ ਉਸ ਨੇ ਕਈ ਰਿਸ਼ਤੇਦਾਰਾਂ ਨੂੰ ਕਮਲ ਲਈ ਚੰਗੇ ਰਿਸ਼ਤੇ ਲਈ ਆਖਿਆ ਹੋਇਆ ਸੀ। ਕਮਲ ਦੀ ਮਾਸੀ ਨੇ ਨੇੜਲੇ ਪਿੰਡ ਤੋਂ ਹੀ ਕਿਸੇ ਮੁੰਡੇ ਦੀ ਦੱਸ ਪਾਈ। ਮੁੰਡੇ ਦੀ ਮਾਂ ਨਹੀਂ ਸੀ। ਉਹ ਦੋ ਭਰਾ ਸਨ ਤੇ ਮੁੰਡਾ ਪੱਕੇ ਤੌਰ 'ਤੇ ਅਮਰੀਕਾ ਵਿੱਚ ਰਹਿੰਦਾ ਸੀ। ਕਮਲ ਦੇ ਬੀਬੀ ਬਾਪੂ ਜੀ ਦੇ ਤਾਂ ਧਰਤੀ 'ਤੇ ਪੈਰ ਨਹੀਂ ਲੱਗ ਰਹੇ ਸਨ। ਮੁੰਡੇ ਵਾਲੇ ਬਹੁਤ ਅਮੀਰ ਸਨ ਤੇ ਉਹਨਾਂ ਦੀ ਇੱਕ ਹੀ ਮੰਗ ਸੀ ਕਿ ਬਸ ਕੁੜੀ ਸੋਹਣੀ ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਨੇ ਕਮਲ ਨੂੰ ਵੇਖਿਆ ਤਾਂ ਵੇਖਦੇ ਹੀ ਰਹਿ ਗਏ। ਉਹਨਾਂ ਨੂੰ ਕਮਲ ਪਸੰਦ ਆ ਗਈ ਤੇ ਛੇਤੀ ਤੋਂ ਛੇਤੀ ਵਿਆਹ ਕਰਨਾ ਚਾਹੁੰਦੇ ਸਨ। ਕਮਲ ਦੀ ਮਾਂ ਇਹ ਸੋਚ-ਸੋਚ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਉਸ ਦੀ ਧੀ ਦਾ ਰਿਸ਼ਤਾ ਇੰਨੇ ਵੱਡੇ ਘਰ ਵਿੱਚ ਹੋਇਆ ਹੈ। ਮੁੰਡੇ ਨੇ ਦਹੇਜ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਪਰ ਇਸ ਰਿਸ਼ਤੇ ਵਿੱਚ ਇੱਕ ਹੀ ਉਲਝਣ ਸੀ। ਉਹ ਮੁੰਡਾ ਅੰਮ੍ਰਿਤਪਾਲ ਕਮਲ ਤੋਂ 10 ਸਾਲ ਵੱਡਾ ਸੀ। ਕਮਲ ਨੇ ਉਸ ਨਾਲ ਵਿਆਹ ਕਰਵਾਉਣ ਤੋਂ ਨਾਂਹ-ਨੁੱਕਰ ਕੀਤੀ, ਪਰ ਕਮਲ ਦੀ ਬੀਬੀ ਨੇ ਸੰਸਕਾਰਾਂ ਦੀ ਦੁਹਾਈ ਦਿੰਦੇ ਹੋਏ ਉਸ ਨੂੰ ਮਨਾ ਲਿਆ। ਕਮਲ ਆਪਣੇ ਮਾਪਿਆਂ ਦੀ ਲਾਡਲੀ ਸੀ ਤੇ ਉਸ ਦਾ ਇੱਕ ਭਰਾ ਗੁਰਜਿੰਦਰ, ਜੋ 10ਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੇ ਮਾਂ-ਬਾਪ ਕਮਲ ਨੂੰ ਬਾਹਰ ਭੇਜ ਕੇ ਗੁਰਜਿੰਦਰ ਦਾ ਬਾਹਰ ਜਾਣ ਲਈ ਰਸਤਾ ਬਣਾਉਣਾ ਚਾਹੁੰਦੇ ਸਨ। ਅੰਮ੍ਰਿਤਪਾਲ ਅਤੇ ਕਮਲ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਉਹ ਕਮਲ ਨੂੰ ਨਾਲ ਹੀ ਅਮਰੀਕਾ ਲੈ ਗਿਆ। ਅਮਰੀਕਾ ਵਿੱਚ ਅੰਮ੍ਰਿਤਪਾਲ ਦਾ ਕੰਮ ਬਹੁਤ ਵਧੀਆ ਸੀ। ਉਸ ਦੀ ਆਪਣੀ ਫੈਕਟਰੀ ਸੀ। ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਸਨ। ਕੁਝ ਸਮੇਂ ਬਾਅਦ ਕਮਲ ਪ੍ਰੈਗਨੈਂਟ ਹੋ ਗਈ। ਅੰਮ੍ਰਿਤਪਾਲ ਉਸ ਦਾ ਬਹੁਤ ਧਿਆਨ ਰੱਖਦਾ ਸੀ, ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਕਮਲ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਦੋਵੇਂ ਬਹੁਤ ਖੁਸ਼ ਹੋਏ। ਕਮਲ ਆਖਦੀ ਕਿ ਰੱਬ ਨੇ ਮਿਹਰ ਕੀਤੀ ਹੈ ਤੇ ਉਸ ਦਾ ਨਾਮ ਮਿਹਰ ਸਿੱਧੂ ਰੱਖ ਦਿੱਤਾ ਗਿਆ।
ਅਜੇ ਮਿਹਰ 6 ਕੁ ਮਹੀਨਿਆਂ ਦੀ ਹੀ ਸੀ, ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਅੰਮ੍ਰਿਤਪਾਲ ਦੀ ਮੌਤ ਹੋ ਗਈ। ਕਮਲ ਉੱਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਉਹ ਬੇਗਾਨੇ ਮੁਲਕ ਵਿੱਚ ਬਿਲਕੁਲ ਇਕੱਲੀ ਰਹਿ ਗਈ। ਉਸ ਨੂੰ ਕੋਈ ਵੀ ਸੁੱਝ ਨਾ ਰਿਹਾ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਉਸ ਨੂੰ ਕਿਹੜਾ ਉਮੀਦ ਸੀ ਕਿ ਅੰਮ੍ਰਿਤਪਾਲ ਉਸ ਨੂੰ ਇਸ ਤਰ੍ਹਾਂ ਅੱਧ ਵਿਚਕਾਰ ਛੱਡ ਕੇ ਚਲਾ ਜਾਏਗਾ। ਕਮਲ ਨੇ ਹਿੰਮਤ ਨਾਲ ਕੰਮ ਲਿਆ ਤੇ ਮਿਹਰ ਦੀ ਦੇਖਭਾਲ ਲਈ ਆਪਣੇ ਮਾਂ-ਬਾਪ ਨੂੰ ਅਮਰੀਕਾ ਬੁਲਾ ਲਿਆ। ਉਸ ਨੇ ਆਪ ਅੰਮ੍ਰਿਤਪਾਲ ਦਾ ਸਾਰਾ ਕੰਮ ਸੰਭਾਲਿਆ। ਕਮਲ ਦੇ ਮਾਂ-ਬਾਪ ਮਿਹਰ ਦੀ ਦੇਖਭਾਲ ਕਰਿਆ ਕਰਦੇ। ਵਕਤ ਲੰਘਦਾ ਗਿਆ। ਇਸੇ ਦੌਰਾਨ ਕਮਲ ਦੀ ਜਾਣ-ਪਹਿਚਾਣ ਸੰਦੀਪ ਨਾਲ ਹੋਈ। ਉਸ ਸਮੇਂ ਉਹ ਸਮੇਂ-ਸਮੇਂ 'ਤੇ ਕਮਲ ਦੀ ਸਹਾਇਤਾ ਕਰਦੀ ਰਹਿੰਦੀ। ਉਹਨਾਂ ਦੀ ਵਧੀਆ ਦੋਸਤੀ ਸੀ। ਉਹ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਰਹਿਣ ਵਾਲੀ ਸੀ ਅਤੇ ਕਈ ਸਾਲਾਂ ਤੋਂ ਅਮਰੀਕਾ ਵਿੱਚ ਹੀ ਰਹਿ ਰਹੀ ਸੀ, ਪਰ ਉਸਨੇ ਅਜੇ ਵਿਆਹ ਨਹੀਂ ਕਰਵਾਇਆ ਸੀ। ਸੰਦੀਪ ਦੇ ਪਾਪਾ ਨਹੀਂ ਸਨ, ਬਸ ਪਿੰਡ ਵਿੱਚ ਇੱਕ ਬੁੱਢੀ ਮਾਂ ਤੇ ਇੱਕ ਭਰਾ ਰਹਿੰਦੇ ਸਨ। ਉਹ ਚਾਹੁੰਦੀ ਸੀ ਕਿ ਪਹਿਲਾਂ ਭਰਾ ਦਾ ਵਿਆਹ ਹੋ ਜਾਵੇ ਤੇ ਫਿਰ ਉਹ ਵਿਆਹ ਕਰਵਾਏਗੀ। ਅੰਮ੍ਰਿਤਪਾਲ ਦੀ ਮੌਤ ਤੋਂ ਬਾਅਦ ਕਮਲ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਇਸ ਸਮੇਂ ਸੰਦੀਪ ਨੇ ਕਮਲ ਦਾ ਬਹੁਤ ਸਾਥ ਦਿੱਤਾ, ਇੱਕ ਭੈਣ ਦੀ ਤਰ੍ਹਾਂ। ਦੋਵੇਂ ਇੱਕ ਦੂਜੇ ਨੂੰ ਕਾਫੀ ਸਮਝਦੀਆਂ ਸਨ। ਉਸਨੇ ਕਮਲ ਨੂੰ ਦੂਜਾ ਵਿਆਹ ਕਰਵਾਉਣ ਦੀ ਸਲਾਹ ਦਿੱਤੀ, ਪਰ ਕਮਲ ਨੇ ਕਿਹਾ ਕਿ ਉਹ ਆਪਣੀ ਖੁਸ਼ੀ ਲਈ ਮਿਹਰ ਨੂੰ ਨਹੀਂ ਰੋਲ ਸਕਦੀ। ਇੱਕ ਦਿਨ ਸੰਦੀਪ ਨੇ ਕਮਲ ਦੇ ਮਾਂ-ਬਾਪ ਤੋਂ ਆਪਣੇ ਭਰਾ ਰਣਜੀਤ ਲਈ ਕਮਲ ਦਾ ਹੱਥ ਮੰਗਿਆ ਅਤੇ ਕਿਹਾ ਕਿ ਅਸੀਂ ਮਿਹਰ ਨੂੰ ਵੀ ਅਪਣਾ ਲਵਾਂਗੇ। ਕਮਲ ਦੇ ਮਾਂ-ਬਾਪ ਨੇ ਇਸ ਲਈ ਸਹਿਮਤੀ ਦੇ ਦਿੱਤੀ, ਪਰ ਫੈਸਲਾ ਕਮਲ 'ਤੇ ਛੱਡ ਦਿੱਤਾ ਗਿਆ। ਉਂਝ ਕਮਲ ਦੇ ਬਾਪੂ ਜੀ ਵੀ ਚਾਹੁੰਦੇ ਸਨ ਕਿ ਉਹ ਦੁਬਾਰਾ ਆਪਣਾ ਘਰ ਵਸਾ ਲਵੇ। ਉਹ ਵੀ ਕਦੋਂ ਤੱਕ ਬੇਗਾਨੇ ਮੁਲਕ ਵਿੱਚ ਰਹਿ ਸਕਦੇ ਸਨ। ਪਰ ਕਮਲ ਨੇ ਵਿਆਹ ਲਈ ਸਾਫ਼ ਮਨ੍ਹਾ ਕਰ ਦਿੱਤਾ ਅਤੇ ਕਿਹਾ, ਬਾਪੂ ਜੀ, ਮੈਂ ਕਿਹੜਾ ਕਿਸੇ 'ਤੇ ਬੋਝ ਹਾਂ। ਅੰਮ੍ਰਿਤਪਾਲ ਬਹੁਤ ਕੁਝ ਦੇ ਗਏ ਹਨ ਮੈਨੂੰ ਅਤੇ ਮਿਹਰ ਨੂੰ। ਆਪਣੀ ਧੀ ਨੂੰ ਆਪ ਪਾਲ ਲਵਾਂਗੀ ਅਤੇ ਜ਼ਿੰਦਗੀ ਕੱਟਣ ਲਈ ਮੇਰੇ ਕੋਲ ਅੰਮ੍ਰਿਤਪਾਲ ਦੀਆਂ ਯਾਦਾਂ ਹੀ ਬਹੁਤ ਹਨ। ਫਿਰ ਕੁਝ ਸੋਚ ਕੇ ਬੋਲੀ, ਤੁਹਾਨੂੰ ਵੀ ਪਤਾ ਹੈ, ਰਣਜੀਤ ਮੇਰੇ ਤੋਂ 9 ਸਾਲ ਛੋਟਾ ਹੈ। ਸੰਦੀਪ ਵੀ ਕੋਲ ਖੜ੍ਹੀ ਸਭ ਕੁਝ ਸੁਣ ਰਹੀ ਸੀ। ਉਸਨੇ ਹੌਲੀ ਜਿਹੀ ਕਮਲ ਦਾ ਹੱਥ ਫੜ ਕੇ ਕਿਹਾ, ਕਮਲ, ਸਾਡਾ ਘਰ ਸੰਭਾਲਣ ਲਈ ਤੇਰੇ ਵਰਗੀ ਸਿਆਣੀ ਕੁੜੀ ਦੀ ਲੋੜ ਸੀ। ਸਾਨੂੰ ਉਮਰ ਦਾ ਕੋਈ ਫਰਕ ਨਹੀਂ ਪੈਂਦਾ। ਰਣਜੀਤ ਹੁੰਦੜਹੇੜ ਹੈ, ਤੇਰੇ ਤੇ ਰਣਜੀਤ ਵਿੱਚ ਉਮਰ ਦਾ ਪਤਾ ਨਹੀਂ ਚੱਲੇਗਾ। ਕਮਲ ਦੀ ਮਾਂ ਵੀ ਸੋਚ ਰਹੀ ਸੀ ਕਿ ਕਮਲ ਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ। ਉਸਨੇ ਕਮਲ ਨੂੰ ਵੀ ਸਮਝਾਇਆ ਕਿ ਕਿਸਮਤ ਵਾਰ-ਵਾਰ ਦਰਵਾਜ਼ਾ ਨਹੀਂ ਖਟਖਟਾਉਂਦੀ ਅਤੇ ਸੰਦੀਪ ਤੈਨੂੰ ਕਿੰਨਾ ਪਿਆਰ ਕਰਦੀ ਹੈ।
ਤੇ ਤੇਰਾ ਕਿੰਨਾ ਧਿਆਨ ਰੱਖਦੀ ਹੈ। ਕਮਲ ਸੋਚ ਰਹੀ ਸੀ ਕਿ ਪਹਿਲਾਂ ਬਿਨਾਂ ਉਸ ਦੀ ਮਰਜ਼ੀ ਜਾਣੇ ਉਸ ਦਾ ਵਿਆਹ ਉਸ ਤੋਂ 10 ਸਾਲ ਵੱਡੇ ਅੰਮ੍ਰਿਤਪਾਲ ਨਾਲ ਕਰਵਾ ਦਿੱਤਾ ਤੇ ਹੁਣ ਉਸ ਤੋਂ ਛੋਟੇ 9 ਸਾਲ ਰਣਜੀਤ ਨਾਲ ਵਿਆਹ ਕਰਵਾਉਣ ਲਈ ਦਬਾਅ ਪਾਇਆ ਜਾ ਰਿਹਾ ਹੈ। ਸੰਦੀਪ ਜ਼ਬਰਦਸਤੀ ਬਿਲਕੁਲ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਉਸ ਨੇ ਕਿਹਾ, "ਕੋਈ ਗੱਲ ਨਹੀਂ ਡੀਅਰ, ਬੇਸ਼ੱਕ ਤੂੰ ਮੇਰੇ ਭਰਾ ਨਾਲ ਵਿਆਹ ਨਾ ਕਰਵਾ, ਪਰ ਆਪਣਾ ਪਿਆਰ ਐਵੇਂ ਹੀ ਰਹੂ।" ਇਹ ਆਖ ਕੇ ਉਸ ਨੇ ਕਮਲ ਨੂੰ ਆਪਣੇ ਗਲ ਨਾਲ ਲਗਾ ਲਿਆ। ਅਤੇ ਕੁਝ ਦਿਨਾਂ ਬਾਅਦ ਉਸ ਦੇ ਬੀਬੀ ਅਤੇ ਬਾਪੂ ਜੀ ਵੀ ਪਿੰਡ ਆ ਗਏ। ਉਹਨਾਂ ਤੋਂ ਬਾਅਦ ਵੀ ਸੰਦੀਪ ਕਮਲ ਅਤੇ ਮਿਹਰ ਦਾ ਪੂਰਾ ਧਿਆਨ ਰੱਖਦੀ ਰਹੀ। ਇੱਕ ਦਿਨ ਸੰਦੀਪ ਦੇ ਰਵੱਈਏ ਤੋਂ ਭਾਵੁਕ ਹੋ ਕੇ ਕਮਲ ਨੇ ਰਣਜੀਤ ਨਾਲ ਵਿਆਹ ਕਰਵਾਉਣ ਲਈ ਹਾਂ ਕਰ ਦਿੱਤੀ। ਕਮਲ ਨੇ ਪੰਜਾਬ ਆ ਕੇ ਰਣਜੀਤ ਤੋਂ ਆਪ ਪੁੱਛਿਆ ਕਿ ਉਸ ਨੂੰ ਕਮਲ ਨਾਲ ਵਿਆਹ ਕਰਵਾਉਣ ਤੋਂ ਕੋਈ ਇਤਰਾਜ਼ ਤਾਂ ਨਹੀਂ। ਕਮਲ ਬਹੁਤ ਸੋਹਣੀ ਸੀ। ਰਣਜੀਤ ਤਾਂ ਕੀ, ਹਰ ਮੁੰਡਾ ਉਸ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਜਾਂਦਾ। ਕਮਲ ਨੂੰ ਵੀ ਅਹਿਸਾਸ ਹੋਇਆ ਕਿ ਜ਼ਿੰਦਗੀ ਦਾ ਸਫ਼ਰ ਇਕੱਲਿਆਂ ਕੱਟਣਾ ਬਹੁਤ ਔਖਾ ਹੈ। ਰਣਜੀਤ ਦਾ ਸਾਥ ਉਸ ਨੂੰ ਸਹੀ ਫੈਸਲਾ ਲੱਗਿਆ। ਰਣਜੀਤ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਕਮਲ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਰਣਜੀਤ ਕਮਲ ਦੇ ਨਾਲ-ਨਾਲ ਮਿਹਰ ਨੂੰ ਵੀ ਅਪਣਾ ਰਿਹਾ ਸੀ। ਕਮਲ ਨਾਲ ਰਣਜੀਤ ਦਾ ਵਿਆਹ ਹੋ ਗਿਆ। ਵਿਆਹ ਤੋਂ ਕੁਝ ਮਹੀਨੇ ਉਹ ਅੰਮ੍ਰਿਤਸਰ ਹੀ ਰਹੀ ਅਤੇ ਫਿਰ ਮਿਹਰ ਨੂੰ ਨਾਲ ਲੈ ਕੇ ਅਮਰੀਕਾ ਚਲੀ ਗਈ। ਅਮਰੀਕਾ ਜਾਣ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੋ ਗਈ ਹੈ। ਸੰਦੀਪ ਵੀ ਹਜੇ ਪੰਜਾਬ ਵਿੱਚ ਹੀ ਸੀ। ਹੁਣ ਇਸ ਸਮੇਂ ਉਸ ਨੂੰ ਰਣਜੀਤ ਦੇ ਸਾਥ ਦੀ ਬਹੁਤ ਲੋੜ ਸੀ। ਉਸ ਨੇ ਜਲਦੀ ਹੀ ਰਣਜੀਤ ਦੇ ਪੇਪਰ ਬਣਾ ਕੇ ਉਸ ਨੂੰ ਬੁਲਾ ਲਿਆ। ਆਖਿਰ ਉਹ ਦਿਨ ਆ ਗਿਆ ਜਿਸ ਦਾ ਕਮਲ ਨੂੰ ਚਿਰਾਂ ਤੋਂ ਇੰਤਜ਼ਾਰ ਸੀ। ਅੱਜ ਰਣਜੀਤ ਅਮਰੀਕਾ ਆ ਰਿਹਾ ਸੀ ਤੇ ਸੰਦੀਪ ਵੀ ਉਸ ਦੇ ਨਾਲ ਹੀ ਆ ਰਹੀ ਸੀ। ਕਮਲ ਬਹੁਤ ਖੁਸ਼ ਸੀ। ਉਸ ਨੂੰ ਸੰਦੀਪ ਤੋਂ ਜ਼ਿਆਦਾ ਰਣਜੀਤ ਦਾ ਇੰਤਜ਼ਾਰ ਸੀ। ਕਮਲ ਉਹਨਾਂ ਨੂੰ ਲੈਣ ਆਪ ਏਅਰਪੋਰਟ ਪਹੁੰਚੀ, ਪਰ ਉਹ ਦੋਵੇਂ ਉੱਥੇ ਨਹੀਂ ਸਨ। ਉਸ ਨੇ ਬਹੁਤ ਦੇਰ ਇੰਤਜ਼ਾਰ ਕੀਤਾ, ਉਸ ਦਾ ਫੋਨ ਵੀ ਬੰਦ ਆ ਰਿਹਾ ਸੀ। ਕਮਲ ਘਬਰਾ ਗਈ। ਪਿੰਡ ਫੋਨ ਕੀਤਾ ਤਾਂ ਪਤਾ ਲੱਗਿਆ ਕਿ ਉਹ ਅਮਰੀਕਾ ਚਲੇ ਗਏ ਹਨ। ਬਹੁਤ ਚਿਰ ਉਡੀਕ ਕਰਨ ਤੋਂ ਬਾਅਦ ਉਹ ਘਰ ਵਾਪਸ ਆ ਗਈ। ਦੋਵੇਂ ਭੈਣ ਭਰਾ ਨਾ ਆਏ ਤੇ ਨਾ ਉਹਨਾਂ ਨੇ ਆਉਣਾ ਸੀ। ਕਮਲ ਨੂੰ ਅਹਿਸਾਸ ਹੋ ਗਿਆ ਸੀ ਕਿ ਕਿਸਮਤ ਨੇ ਇੱਕ ਵਾਰ ਫਿਰ ਉਸ ਨਾਲ ਧੋਖਾ ਕੀਤਾ ਹੈ। ਉਹ ਸਮਝ ਗਈ ਸੀ ਕਿ ਰਣਜੀਤ ਨੇ ਉਸ ਨਾਲ ਵਿਆਹ ਸਿਰਫ ਤੇ ਸਿਰਫ ਅਮਰੀਕਾ ਆਉਣ ਲਈ ਕੀਤਾ ਸੀ। ਸਮਾਂ ਆਪਣੀ ਤੋਰ ਤੁਰਦਾ ਰਿਹਾ। ਕਮਲ ਨੇ ਇੱਕ ਬੇਟੇ ਨੂੰ ਜਨਮ ਦਿੱਤਾ, ਜਿਸ ਦਾ ਨਾਮ ਉਸ ਨੇ ਵਿਸ਼ਵਾਸ ਮਾਨ ਰੱਖਿਆ। ਕਮਲ ਦੇ ਬੀਬੀ ਬਾਪੂ ਉਸ ਕੋਲ ਹੀ ਰਹਿੰਦੇ ਅਤੇ ਉਸ ਦੇ ਬੱਚਿਆਂ ਦਾ ਖਿਆਲ ਰੱਖਦੇ। ਹੁਣ ਬੱਚੇ ਵੱਡੇ ਹੋ ਰਹੇ ਸਨ। ਦੋਵੇਂ ਇੱਕ ਦਿਨ ਕਮਲ ਨੂੰ ਪੁੱਛਦੇ, "ਮੰਮਾ, ਅਸੀਂ ਦੋਵੇਂ ਭੈਣ ਭਰਾ ਹਾਂ, ਪਰ ਸਾਡੇ ਦੋਵਾਂ ਦੇ ਸਰਨੇਮ ਅੱਡ-ਅੱਡ ਕਿਉਂ ਹਨ?" ਕਮਲ ਕੋਲ ਇਸ ਗੱਲ ਦਾ ਕੋਈ ਜਵਾਬ ਦੇਣ ਦੀ ਹਿੰਮਤ ਨਹੀਂ ਸੀ ਅਤੇ ਨਾ ਹੀ ਬੱਚਿਆਂ ਕੋਲ ਇਹ ਗੱਲ ਸਮਝਣ ਦੀ ਅਜੇ ਸਮਝ ਸੀ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ Nadaan lafz ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।